ਸਤੱਤਰਵੇਂ ਆਜ਼ਾਦੀ ਦਿਵਸ ਤੇ ਮੈਂ ਇਸ ਪਠਾਨਕੋਟ ਦੀ ਧਰਤੀ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਪੰਜਾਬ ਦੇ ਲੋਕਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਪਠਾਨਕੋਟ ਦੇ ਲੋਕਾਂ ਨੂੰ ਵੀ ਬਹੁਤ-ਬਹੁਤ ਵਧਾਈ ਦਿੰਦਾ। ਆਜ਼ਾਦੀ ਦੇ ਵਿੱਚ ਹਜ਼ਾਰਾਂ ਕੁਰਬਾਨੀਆਂ, ਬਲਕਿ ਲੱਖਾਂ ਕੁਰਬਾਨੀਆਂ ਔਰ ਉਸ ਤੋਂ ਬਾਅਦ ਵੀ ਕੁਰਬਾਨੀਆਂ ਅੱਜ ਵੀ ਜਾਰੀ ਹੈ। ਦੁਸ਼ਮਣਾਂ ਦੀ ਜਿਹੜੇ ਨਾਪਾਕ ਇਰਾਦੇ ਆ, ਉਹਨਾਂ ਨੂੰ ਕੁੰਦ ਕਰਨ ਦੇ ਲਈ। ਔਰ ਮੈਂ ਸਲੂਟ ਕੀਤਾ ਇਸ ਤਿਰੰਗੇ ਨੂੰ, ਇਸ ਜਜ਼ਬਾਤ ਦੇ ਨਾਲ, ਇਸ ਤਿਰੰਗੇ ਦੀ ਸ਼ਾਨ ਦੇ ਲਈ। ਚਾਹੇ ਆਜ਼ਾਦੀ ਤੋਂ ਪਹਿਲਾਂ ਕੁਰਬਾਨੀਆਂ ਹੋਈਆਂ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਸੁਖਦੇਵ ਜੀ ਔਰ ਸ਼ਹੀਦ ਊਧਮ ਸਿੰਘ, ਕਰਤਾਰ ਸਿੰਘ ਸਰਾਭਾ ਜੀ, ਸੁਭਾਸ਼ ਚੰਦਰ ਬੋਸ ਜੀ, ਮੰਗਲ ਪਾਂਡੇ ਤੋਂ ਇਤਿਹਾਸ ਚਾਲੂ ਹੋਇਆ ਸੀ ਆਜ਼ਾਦੀ ਦਾ, ਅੰਗਰੇਜ਼ਾਂ ਤੋਂ ਆਜ਼ਾਦੀ ਦਾ। ਇਹ ਤਾਂ ਅਲੱਗ-ਅਲੱਗ ਵੱਖ-ਵੱਖ ਸਾਡੀਆਂ ਆਜ਼ਾਦੀਆਂ ਕੁਰਬਾਨੀਆਂ ਜਿਹੜੀਆਂ ਆਜ਼ਾਦੀ ਦੇ ਰੂਪ 'ਚ ਰੰਗ ਲੈ ਕੇ ਆਈਆਂ। ਔਰ ਸਾਡਾ ਅੱਜ ਸਾਰੇ ਦੇਸ਼ ਵਾਸੀਆਂ ਦਾ, ਪੰਜਾਬ ਦੇ ਲੋਕਾਂ ਦਾ ਫਰਜ਼ ਬਣਦਾ ਕਿ ਇਸ ਆਜ਼ਾਦੀ ਨੂੰ ਕਾਇਮ ਰੱਖਣ ਦੇ ਲਈ ਆਪਾਂ ਆਪਣੀ ਇਸ ਮਾਂ ਭਾਰਤੀ ਦੇ ਲਈ ਸਾਨੂੰ ਜ਼ਿੰਦਗੀ 'ਚ ਆਪਣੀ ਜਿਹੜੀ ਡਿਊਟੀ ਹੈ ਦੇਸ਼ ਦੇ ਪ੍ਰਤੀ, ਸਾਡੀ ਕਰਤੱਵ ਜਿਹੜਾ ਹੈ, ਉਹਨੂੰ ਤਨਦੇਹੀ ਨਾਲ ਨਿਭਾਉਣਾ ਚਾਹੀਦਾ, ਇਮਾਨਦਾਰੀ ਨਾਲ ਨਿਭਾਉਣਾ ਚਾਹੀਦਾ। ਸੋ ਮੈਂ ਆਪਣੇ ਵੱਲੋਂ, ਆਪਣੇ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਆਪਣੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ ਪੂਰੇ ਦੇਸ਼ ਦੇ ਲੋਕਾਂ ਨੂੰ, ਪੂਰੇ ਪੰਜਾਬ ਦੇ ਲੋਕਾਂ ਨੂੰ, ਪਠਾਨਕੋਟ ਦੇ ਲੋਕਾਂ ਨੂੰ ਔਰ ਹੁਸ਼ਿਆਰਪੁਰ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਮੰਤਰੀ ਸਾਹਿਬ, ਅੱਜ ਪੂਰਾ ਦਿਨ ਬਾਰਿਸ਼ ਦਾ ਰਿਹਾ, ਬੱਚਿਆਂ ਦੇ ਉਤਸ਼ਾਹ ਦੇ ਵਿੱਚ ਕੋਈ ਕਮੀ ਨਹੀਂ ਨਜ਼ਰ ਆਈ।
ਮੈਂ ਤਾਂ ਇਸ ਤਿਰੰਗੇ ਨਾਲ ਨਾਲ ਬੱਚਿਆਂ ਨੂੰ ਵੀ ਸਲੂਟ ਕਰ ਰਿਹਾ। ਉਹਨਾਂ ਦਾ ਜਿਹੜਾ ਜਜ਼ਬਾਤ ਹੈ, ਸ਼ਾਇਦ ਬਾਰਿਸ਼ ਦੇ ਵਿੱਚ ਹੋਰ ਨਿਖਰ ਕੇ ਬਾਹਰ ਆਇਆ। ਉਹਨਾਂ ਨੇ ਇਸ ਬਾਰਿਸ਼ ਦਾ ਵੀ ਆਨੰਦ ਮਾਣਿਆ। ਜਿੱਦਾਂ ਪਾਣੀ ਦੇ ਵਿੱਚ ਬੱਚੇ ਖੇਲਣਾ ਪਸੰਦ ਕਰਦੇ ਆ ਨਾ, ਉਹਨਾਂ ਨੇ ਉਨਾ ਹੀ ਜਜ਼ਬਾਤ ਨਾਲ ਜਿਹੜੇ ਆਪਣੇ ਪ੍ਰੋਗਰਾਮ ਦੀ ਤਿਆਰੀ, ਉਹਨਾਂ ਨੂੰ ਡਰੈਸ ਦੀ ਪਰਵਾਹ ਨਹੀਂ ਆ ਔਰ ਉਹ ਹੋਰ ਜ਼ਿਆਦਾ ਅੱਛਾ ਪਰਫਾਰਮ ਕੀਤਾ। ਮੈਂ ਤਾਂ ਕਹਿ ਸਕਦਾ ਇਹਨਾਂ ਦੇ ਟੀਚਰ ਸਟਾਫ ਨੂੰ, ਤਿਆਰੀ ਕਰਾਉਣ ਵਾਲਿਆਂ ਨੂੰ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਇਹਨਾਂ ਦੇ ਪੇਰੈਂਟਸ ਨੂੰ ਮੁਬਾਰਕਬਾਦ ਹੈ ਔਰ ਇਹਨਾਂ ਦੇ ਸਕੂਲਾਂ ਨੂੰ ਵੀ ਮੈਂ ਧੰਨਵਾਦ ਕਰਦਾ ਵੀ ਇਹਨਾਂ ਨੇ ਬੜਾ ਅੱਛੀ ਤਿਆਰੀ ਕੀਤੀ ਹੈ ਔਰ ਬਾਰਿਸ਼ ਦੇ ਬਾਵਜੂਦ ਪ੍ਰੋਗਰਾਮ ਕਰਨ ਦਾ ਜਿਹੜਾ ਜਜ਼ਬਾਤ ਦਿਖਾਇਆ, ਉਹਨੂੰ ਵੀ ਸਲੂਟ ਹੈ।
ਮਤਲਬ ਪਠਾਨਕੋਟ ਸਰਹੱਦੀ ਇਲਾਕਾ ਲੱਗਦਾ ਹੈ ਇਸ ਲਈ ਸਰਕਾਰ ਦੇ ਕੁਝ ਵਿਸ਼ੇਸ਼ ਪਲਾਨ ਹੋਣ ਜੈਸੇ ਇਲਾਕਿਆਂ ਦੇ ਵਿੱਚ?
ਜੀ, ਦੇਖੋ, ਸਰਕਾਰ ਸਰਹੱਦੀ ਇਲਾਕਿਆਂ ਦੇ ਲਈ ਹਮੇਸ਼ਾ ਹੀ ਚਿੰਤਾਵਾਨ ਵੀ ਰਹਿੰਦੀ ਹੈ, ਕਿਉਂਕਿ ਜਿਹੜੇ ਵੀ ਸਰਹੱਦ ਦੇ ਇਲਾਕੇ ਉਹਨਾਂ ਦੀਆਂ ਅਲੱਗ ਤਰ੍ਹਾਂ ਦੀਆਂ ਪ੍ਰੋਬਲਮਸ ਹੁੰਦੀਆਂ ਔਰ ਜਿਹੜੀਆਂ ਜਿਹੜੀਆਂ ਸਰਕਾਰ ਦੇ ਧਿਆਨ 'ਚ ਆ ਰਹੀਆਂ, ਉਹਦੇ ਲਈ ਅਸੀਂ ਹੱਲ ਕਰਨ ਦੇ ਲਈ ਦਿਨ ਰਾਤ ਕੋਸ਼ਿਸ਼ ਵੀ ਕਰ ਰਹੇ ਹਾਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।